ਯਾਰ ਮੌਕੇ ਦਾ ਗੀਤ ਹੈ। ਇੱਥੇ ਦੋ ਜਣੇ ਮੀਆਂ ਬੀਬੀ ਸੀ, ਪਤਾ ਨਹੀਂ ਪ੍ਰੇਮੀ ਜੋੜਾ ਸੀਗਾ, ਜੂਸ ਪੀਣ ਆਏ ਸੀ ਤੇ ਉਹ ਕੀ ਤੂੰ ਐਵੇਂ ਟੱਪੀ ਜਾਂਦਾ, ਉਹਨੂੰ ਇੱਕ ਦੋ ਗੱਲਾਂ ਆਈਆਂ, ਉਹ ਬੋਲੀ ਤੂੰ ਵੀ ਬੋਲਿਆ, ਦੋਨਾਂ ਦਾ ਮੂਡ ਉਖੜਿਆ ਸੀ। ਔਰ ਆਪਾਂ ਗੀਤ ਬਣਾਇਆ ਇੱਕ, ਸੁਣਿਓ ਜਰਾ ਗੌਰ ਨਾਲ ਤੇ ਸ਼ੇਅਰ ਦੱਬ ਕੇ ਲਾਇਕ ਕਮੈਂਟ ਮੇਰਾ ਵੀਰ ਬਣਾ ਕੇ ਜ਼ਰੂਰ ਕਰ ਦਿਓ। ਤੇਰਾ ਮੇਰੇ ਬਿਨ ਨਹੀਂ ਸਰਦਾ ਸੀ, ਹੁਣ ਲੈਨੀ ਆ ਕਿਵੇਂ ਸਾਰ ਕੁੜੇ। ਇੱਕੋ ਦਮ ਫਰਕ ਜਾ ਪਾ ਗਈ ਨੀ, ਕਰਦੀ ਸੀ ਇੰਨਾ ਪਿਆਰ ਕੁੜੇ। ਮੈਂ ਤੋਹਫੇ ਘੱਲਾਂ ਮੁਹੱਬਤ ਦੇ, ਤੂੰ ਭੱਠੀ ਵਾਂਗੂ ਤਪਦੀ ਐ। ਨੀ ਹੁਣ ਮੈਨੂੰ ਛੱਡਣਾ ਹੋਊਗਾ, ਗੱਲ ਗੱਲ ਤੇ ਕਮੀਆਂ ਕੱਢਦੀ ਐ। ਨੀ ਹੁਣ ਮੈਨੂੰ ਛੱਡਣਾ ਹੋਊਗਾ, ਗੱਲ ਗੱਲ ਤੇ ਕਮੀਆਂ ਕੱਢਦੀ ਐ। ਓ ਤੇਰੀ ਮੇਰੇ ਨਾਲ ਸੀ ਚੈਟ ਹੁੰਦੀ, ਕਰਦੀ ਸੀ ਕਿੰਨੇ ਮੈਸੇਜ ਨੀ। ਹੁਣ ਰਿਪਲਾਈ ਕੋਈ ਆਉਂਦਾ ਨੀ, ਕਰ ਲਈਆਂ ਕਿਸੇ ਨੇ ਵਸ ਵਿੱਚ ਨੀ। ਓ ਜਿਹੜੀ ਕਾਲ ਫੋਨ ਤੇ ਆਉਂਦੀ ਸੀ, ਨੀ ਉਹ ਗੈਰਾਂ ਦੇ ਫੋਨ ਤੇ ਵੱਜਦੀ ਏ। ਨੀ ਹੁਣ ਮੈਨੂੰ ਛੱਡਣਾ ਹੋਊਗਾ, ਗੱਲ ਗੱਲ ਤੇ ਕਮੀਆਂ ਕੱਢਦੀ ਏ। ਨੀ ਹੁਣ ਮੈਨੂੰ ਛੱਡਣਾ ਹੋਊਗਾ, ਗੱਲ ਗੱਲ ਤੇ ਕਮੀਆਂ ਕੱਢਦੀ ਏ। ਦੋ ਬੋਲ ਤਾਂ ਮਿੱਠੇ ਕੀ ਬੋਲੇ, ਉਹ ਹੁੰਦਾ ਮੇਰੇ ਨਾਲ ਲੜਨਾ ਨੀ। ਕਈ ਵਾਰੀ ਇੱਥੋਂ ਤੱਕ ਕਹਿਤਾ, ਰਾਹ ਪੈਣਾ ਏ ਵੱਖ ਕਰਨਾ ਨੀ। ਕਈ ਵਾਰੀ ਇੱਥੋਂ ਤੱਕ ਕਹਿਤਾ, ਰਾਹ ਪੈਣਾ ਏ ਵੱਖ ਕਰਨਾ ਨੀ। ਓ ਮੁਲਾਕਾਤ ਕੋਈ ਸਾਡੀ ਹੁੰਦੀ ਨਾ, ਨੀ ਹੁਣ ਕੀਹਦੇ ਲਈ ਤੂੰ ਜੱਚਦੀ ਏ। ਨੀ ਹੁਣ ਮੈਨੂੰ ਛੱਡਣਾ ਹੋਊਗਾ, ਗੱਲ ਗੱਲ ਤੇ ਕਮੀਆਂ ਕੱਢਦੀ ਏ, ਨੀ ਹੁਣ ਮੈਨੂੰ ਛੱਡਣਾ ਹੋਊਗਾ। ਗੱਲ ਗੱਲ ਤੇ ਕਮੀਆਂ ਕੱਢਦੀ ਏ। ਏ ਉਹੀ ਨੀਟੂ ਬੁੱਗਰਾਂ ਦਾ, ਕਹਿਨੀ ਆਂ ਜਿਹਨੂੰ ਮਾੜਾ ਨੀ। ਏ ਉਹੀ ਨੀਟੂ ਬੁੱਗਰਾਂ ਦਾ, ਕਹਿਨੀ ਆਂ ਜਿਹਨੂੰ ਮਾੜਾ ਨੀ। ਕਿਸੇ ਟਾਈਮ ਸੋਹਣੀਏ ਤੂੰ ਮੈਨੂੰ ਕਹਿੰਦੀ ਸੀ ਚੰਨ ਪਿਆਰਾ ਨੀ। ਹੋ ਕਿਸੇ ਟਾਈਮ ਸੋਹਣੀਏ ਮੈਂ ਤੂੰ ਮੈਨੂੰ ਕਹਿੰਦੀ ਸੀ ਚੰਨ ਪਿਆਰਾ ਨੀ। ਉਜਾੜ ਕੇ ਚੰਦਰੀਏ ਮੈਨੂੰ ਤੂੰ, ਉਜਾੜ ਕੇ ਵੈਰਨ ਮੈਨੂੰ ਤੂੰ, ਹੁਣ ਨਵਿਆਂ ਤਾਈਂ ਠੱਗਦੀ ਏ। ਹੁਣ ਮੈਨੂੰ ਛੱਡਣਾ ਹੋਊਗਾ। ਗੱਲ ਗੱਲ ਤੇ ਕਮੀਆਂ ਕੱਢਦੀ ਏ, ਨੀ ਹੁਣ ਮੈਨੂੰ ਛੱਡਣਾ ਹੋਊਗਾ। ਗੱਲ ਗੱਲ ਤੇ ਕਮੀਆਂ ਕੱਢਦੀ ਏ। ਵੀਰੇ ਮੌਕੇ ਦਾ ਗੀਤ ਆ ਜਮਾਂ। ਦੋ ਜਾਣੇ ਆਪਣੇ ਕੋਲ ਜੂਸ ਪੀਣ ਆਏ ਸੀ, ਮੀਆਂ ਬੀਬੀ, ਪਤਾ ਨੀ ਪ੍ਰੇਮੀ ਜੋੜਾ ਸੀ। ਉਹਨਾਂ ਦੀ ਮਾੜੀ ਮੋਟੀ ਖੱਟ ਮਿੱਠੀ ਹੋ ਗਈ, ਆਪਾਂ ਬਈ ਉਹਨੇ ਜੀ ਬਣਾਤਾ। ਮੇਰਾ ਵੀਰ ਬਣਾ ਕੇ ਸਪੋਰਟ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਭਰਾ ਬਣ ਕੇ।